ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Sach Bani ਦੇ ਨਾਲ, ਮੈਂ ਰਣਜੀਤ ਗਿੱਲ। ਅੱਜ ਪਿੰਡ ਦੋਦੇ ਖੜੇ ਹਾਂ। ਪਹਿਲੇ ਮੀਂਹ ਨੇ ਜਿਹੜੀ ਵਿਕਾਸ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ ਹੈ ਤੇ ਛੱਪੜ ਬਣਿਆ ਸੀ ਥਾਪਰ ਮਾਡਲ ਤਹਿਤ, ਤਾਂ ਇੱਕ ਪਾਸੇ ਜਿੱਥੇ ਡੇਰਾ ਬਾਬਾ ਧਿਆਨਦਾਸ ਹੈ, ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਨਾਨਕਸਰ ਸਾਹਿਬ ਹੈ, ਤਾਂ ਉੱਥੇ ਹੀ ਸਕੂਲ ਆ ਜਿਹੜਾ ਮੇਨ ਸਰਕਾਰੀ ਪ੍ਰਾਇਮਰੀ ਸਕੂਲ ਮੇਨ ਹੈ ਤੇ ਇਹਦੇ ਵਿੱਚ ਹੀ ਜਿਹੜਾ ਇਹ ਇਹਨਾਂ ਦਾ ਅੱਗੇ ਇੱਕ ਹੋਰ ਦਫ਼ਤਰ ਆ। ਤਾਂ ਗੱਲਬਾਤ ਕਰਾਂਗੇ, ਇੱਥੇ ਜਿਹੜਾ ਬਲੌਕ ਹੋ ਗਿਆ ਇਹ ਪਹਿਲੇ ਮੀਂਹ ਦੇ ਨਾਲ ਹੀ, ਲੱਖਾਂ ਰੁਪਏ ਲੱਗੇ ਆ। ਪਿੰਡ ਵਾਸੀ ਸਾਡੇ ਨਾਲ ਹੈ ਤੇ ਉਹਨਾਂ ਦੇ ਨਾਲ ਬ- ਅ, ਇਸ ਬਾਬਤ ਆਪਾਂ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕਿਵੇਂ ਦਾ ਸਾਰਾ ਪਹਿਲੇ ਮੀਂਹ ਨੇ ਫਿਰ ਸਾਰਾ ਕੰਮ ਕਰਤਾ ਇਹਦਾ ਤਾਂ ਵਿਕਾਸ ਵਾਲਾ?
ਪਹਿਲਾਂ ਤੁਸੀਂ ਇਹ ਪੁੱਛ ਰਹੇ ਆ ਵੀ ਉਹਨਾਂ ਦਾ ਕੋਈ ਆਇਆ ਸੀ?
ਹੂੰ।
ਸਰਕਾਰੀ ਚੌਕੀਦਾਰ ਵੀ ਨਹੀਂ ਆਇਆ ਸੀ। ਕੱਲ੍ਹ ਵੀ ਇੱਥੇ ਸਾਂ, ਅੱਜ ਵੀ ਇੱਥੇ ਆਏ।
ਅੱਛਾ
ਕੱਲ੍ਹ ਸ਼ਰਮਾ ਜੀ ਲੈ ਗਏ ਫੋਟੋ। ਦੂਜੀ ਗੱਲ, ਉਹ ਪਾਠੀ ਦਾ ਸਾਡੇ ਦਾ ਘਰ ਹੈ, ਗੁਰਦੁਆਰਾ ਸਾਹਿਬ ਇਸ ਪਾਸੇ ਹੈ, ਐਡਾ ਐਡਾ ਪਾਣੀ ਹੈ, ਪਾਠੀ ਹੁਣ ਉੱਥੋਂ ਨਹਾ ਗਿਆ, ਫਿਰ ਕਿਵੇਂ ਨਹਾਊਗਾ?
ਅੱਛਾ, ਲੱਖ ਲੱਖ ਪਾਣੀ ਪਾਠੀ ਦੇ।
ਫਿਰ ਜਿਹੜੀ ਸੰਗਤ ਆਉਂਦੀ ਹੈ ਉਹ ਐਡੇ ਐਡੇ ਪਾਣੀ ਵਿੱਚ ਆਉਂਦੀ ਹੈ। ਬੀਬੀਆਂ ਮੈਂ ਆਖਿਆ ਉਹ ਮੁੜ ਗਈਆਂ, ਮੈਂ ਕਿਹਾ ਭਾਈ ਤੁਸੀਂ ਉਤਲੀ ਸੂਏ ਨਹੀਂ ਹੋ ਗਿਆ।
ਹੂੰ
ਉਹ ਆਹ ਹਾਲਾਤ ਆ। ਇੱਕ ਬੰਦਾ ਵੀ ਆਇਆ ਹੋਵੇ ਸਰਕਾਰ ਵਾਲਿਆਂ ਦਾ ਤੇ ਸਾਨੂੰ ਆਖ ਵੀ ਮੈਂ ਫਲਾਨਾ ਸਿਉਂ ਆਇਆ ਸੀ।
ਹੂੰ
ਆਹ ਸਰਕਾਰੀ ਸਕੂਲ ਆ, ਸੱਤ ਸੌ ਬੱਚਾ ਪੜ੍ਹਦਾ ਹੈ। ਮੈਡਮਾਂ ਇੱਥੇ ਫਸ ਗਈਆਂ, ਟਰਾਲੀਆਂ ਤੇ ਕੱਢੀਆਂ ਅਸੀਂ ਪੁੱਛੋ ਤੋਂ ਲਿਆਂਦੇ ਵੀ ਤੇ ਕੱਢ ਕੇ ਵੀ ਆਂਦੇ। ਤੇ ਕੱਲ੍ਹ ਨੂੰ ਜੇ ਉਹਨਾਂ ਨੂੰ ਆਖਣ ਵੀ ਨੌਕਰੀ ਤੋਂ ਲਾਹੁੰਦੇ ਅਸੀਂ ਤੇ ਸਕੂਲ ਨਹੀਂ ਚਲਾਉਂਦੇ, ਕਿੱਥੇ ਚਲਾਉਣਗੇ?
ਹੂੰ
ਉਹਨਾਂ ਨੂੰ ਇਹ ਜਗ੍ਹਾ ਦੇਣ ਮਾਸਟਰਾਂ ਨੂੰ ਵੀ ਬੱਚੇ ਇੱਥੇ ਆਉਣ। ਇਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ, ਇਹਨਾਂ ਦੀ ਸਰਕਾਰ ਨਹੀਂ।
ਹੂੰ
ਇਹਨਾਂ ਨੇ ਕਿਉਂ ਬਣਾਈ ਸਰਕਾਰ ਜੇ ਕੋਈ ਕਰਨਾ ਹੀ ਨਹੀਂ ਸੀ? ਜਿਹੜਾ ਇਹਨਾਂ ਦਾ ਕੋਈ ਪ੍ਰਸ਼ਾਸਨ ਦਾ ਕੋਈ ਵੀ ਬੰਦਾ ਆਵੇ ਸਾਨੂੰ ਦੱਸ ਦੇ ਵੀ ਅਸੀਂ ਕੱਲ੍ਹ ਦੇ ਇੱਥੇ ਬੈਠੇ ਵੀ ਆਇਆ ਹੋਵੇ ਕੋਈ।
ਭਗਵੰਤ ਮਾਨ ਤਾਂ ਕਹਿੰਦੇ ਸੱਥਾਂ 'ਚੋਂ ਚੱਲਦੀ ਹੈ ਸਰਕਾਰ, ਸੱਥ ਸੁੱਥ 'ਚ ਆਏ ਹੋਣੇ ਆ ਤੁਹਾਡੇ ਤੇ ਇੱਥੇ ਫਿਰ।
ਉਹ ਤਾਂ ਭੰਗੜਾ ਪਾਊਗਾ, ਐਂ ਕਰਕੇ ਖੜਕਾਉਂਦਾ ਹੈ ਹੱਡੀ।
ਹੂੰ
ਉਹਨੇ ਅੱਜ ਤੱਕ ਮੁੱਖ ਮੰਤਰੀ ਵਾਲੀ ਗੱਲ ਕਿਤੇ ਨਹੀਂ ਕਰੀ। ਮੁੱਖ ਮੰਤਰੀ ਜਿਹੜੀ ਕੁਰਸੀ ਤੇ ਬੈਠਾ ਨਾ ਉਹਦੀ ਵਰਤੋਂ ਨਹੀਂ ਕਰੀ। ਉਹਨੇ ਨਕਲਾਂ ਲਾਉਣੀਆਂ ਤੇ ਨਿੰਦਣਾ, ਕੈਪਟਨ ਮਾੜਾ, ਬਾਦਲ ਮਾੜਾ, ਫਲਾਨਾ ਮਾੜਾ। ਉਹ ਤੂੰ ਕਿਹੜੀ ਕੁਰਸੀ ਤੇ ਬੈਠਾ ਉਹ ਗੱਲ ਕਰ। ਲੋਕਾਂ ਤੋਂ ਤਾੜੀਆਂ ਮਰਾ ਕੇ ਖੁਸ਼ ਹੋਈ ਤਾਂ ਸਾਰੀ ਦੁਨੀਆ ਮੇਰੇ ਮਗਰ ਆ, ਕੋਈ ਉਹਦੇ ਮਗਰ ਨਹੀਂ।
ਹੂੰ
ਇੱਥੇ ਤਾਂ ਕਿਉਂ ਨਹੀਂ ਬੰਦਾ ਘੱਲਿਆ ਉਹਨਾਂ ਨੇ ਯਾਰ?
ਕੋਈ ਅਫਸਰ ਕੋਈ ਵੀ ਕੋਈ ਵੀ ਨਹੀਂ ਆਇਆ ਹੈ।
ਵੇਖ ਤਾਂ ਜਾਵੇ ਜਾ ਕੇ। ਸਾਰੀਆਂ ਪਾਰਟੀਆਂ ਦੇ ਆਉਂਦੇ ਸੀ, ਰਾਜਾ ਵੜਿੰਗ ਆਉਂਦਾ ਸੀ, ਡਿੰਪੀ ਹਰੀ ਆਉਂਦੇ ਸੀ।
ਹੂੰ
ਇਹਨਾਂ ਨੇ ਇੱਕ ਬੰਦਾ ਤਾਂ ਘੱਲ ਦਿਓ ਆਪਦਾ, ਨਿੱਕਾ ਮੋਟਾ ਹੀ ਘੱਲ ਦਿਓ, ਪਿੰਡ ਦਾ ਹੀ ਘੱਲ ਦਿਓ, ਨਿੱਕਾ ਜਿਹਾ ਬੰਦਾ ਘੱਲ ਦਿਓ ਬਈ ਦੱਸੋ ਸਾਨੂੰ ਕੀ ਹੱਲ ਹੈ।
ਹੂੰ
ਅਸੀਂ ਕੋਈ ਵਿਰੋਧ ਤਾਂ ਨਹੀਂ ਕਰਦੇ, ਸਾਡਾ ਹੱਕ ਬਣਦਾ ਇਹ ਗੱਲ ਦਾ।
ਹੂੰ ਤੇ ਡੇਰੇ 'ਚ ਵੀ ਪਾਣੀ ਐਂਟਰ ਹੋ ਗਿਆ ਸੀ ਬਈ, ਇਧਰੋਂ ਵੜ ਗਿਆ ਸੀ।
ਡੇਰਾ ਬਾਈ ਆਹ ਵੇਖ ਲੈ ਇੰਨਾ ਉੱਚਾ ਹੈ, ਜੇ ਰਾਤ ਨੂੰ ਘੰਟਾ ਮੀਂਹ ਹੋਰ ਪੈ ਗਿਆ ਡੇਰੇ ਸਮਾਧਾਂ 'ਚ ਵੀ ਵੜਨਾ ਸੀ ਤੇ ਵੜਨਾ ਗੁਰਦੁਆਰੇ ਦੀ ਪਾਠੀ ਦਾ ਘਰ ਵੀ ਢਹਿ ਜੂਗਾ।
ਹੂੰ
ਇੱਧਰ ਗਰੀਬਾਂ ਦਾ ਤਾਂ ਪਤਾ ਹੀ ਨਹੀਂ ਕੀ ਹਾਲ ਹੈ। ਜੇ ਤੁਸੀਂ ਵੇਖ ਕੇ ਆਉਣਾ, ਡੁੱਬ ਗਏ ਗਰੀਬ, ਜਵਾਕ ਵੀ ਵਿੱਚ ਰਹਿ ਜਾਣਗੇ, ਕੱਢੇ ਨਹੀਂ ਜਾਣੇ।
ਹੂੰ
ਆਹ ਦੇਖ ਲਓ, ਤੁਸੀਂ ਵੇਖ ਹੀ ਲਿਆ।
ਤੇ ਇੱਥੇ ਸਕੂਲ ਦੇ ਕੋਲੇ ਕਿੰਨਾ ਕੁ ਪਾਣੀ ਖੜਾ ਹੁਣ ਇਸ ਟਾਈਮ ਤੇ?
ਆਹ ਜੀ ਗੇਟ ਖੁਲਾ ਕੇ ਵੇਖੋ, ਐਡਾ ਦਾ ਪਾਣੀ ਹੈ।
ਲੱਖ ਲੱਖ ਤੋਂ ਉੱਤੇ ਪਾਣੀ।
ਆਹ ਐਤਕੀ ਬਣਾਈ ਹੈ ਬਿਲਡਿੰਗ ਤੇ ਉਹ ਵੀ ਡੁੱਬੂਗੀ।
ਹੂੰ ਜਿਹੜੀ ਲੱਖਾਂ ਦੀ ਲਾਗਤ ਨਾਲ ਬਣਾਈ ਹੈ।
ਆਹ ਐਤਕੀ ਲੈਟਰ ਭੰਨ ਭੰਨ ਕੇ, ਬਾਹਲੇ ਵੱਡੇ ਲੈਟਰ ਭੰਨ ਕੇ ਦਫਾ ਕਰੇ, ਉਹਨੂੰ ਉੱਚਾ ਤਾਂ ਕਰ ਲੈਂਦੇ, ਦੋ ਫੁੱਟ ਜੇ ਭੰਨੇ ਹੀ ਸੀ, ਇੰਨਾ ਕੁ ਉੱਚਾ ਕਰ ਲਿਆ, ਉਹ ਵੀ ਡੁੱਬੂਗਾ।
ਹੂੰ
ਨਵਾਂ ਬਣਿਆ ਜਿਹੜਾ ਐਤਕੀ ਬਣਿਆ।
ਜੇ ਉਹਨਾਂ ਦਾ ਕੋਈ ਡੀਸੀ ਜਾਂ ਪ੍ਰਬੰਧਕ ਆ, ਉਹ ਵੇਖ ਕੇ ਤਾਂ ਜਾਵੇ ਯਾਰ ਐਤਕੀ ਪੈਸਾ ਲਾਇਆ ਤੇ ਐਤਕੀ ਕਿਉਂ ਨਹੀਂ ਭਰਤ ਪਾਈ ਇਹਨਾਂ ਨੇ। ਉਹਨਾਂ ਦੀ ਜ਼ਿੰਮੇਵਾਰੀ ਜਿਹੜਾ ਉੱਤੋਂ ਪੈਸੇ ਲਾਉਂਦਾ ਹੈ, ਜਿਹੜਾ ਸਰਕਾਰ ਦਾ ਬੰਦਾ ਹੈ, ਵੀ ਇੰਨਾ ਭੰਨ ਕੇ ਤੁਸੀਂ ਕਿਉਂ ਨਾ ਉੱਚਾ ਕਰਾ, ਦੋ ਫੁੱਟ ਹੋਰ ਉੱਚਾ ਕਰ ਲੈਂਦੇ। ਜ਼ਰੂਰ ਵੇਖ ਕੇ ਜਾਣ ਜਿਨ੍ਹਾਂ ਨੇ ਪੈਸਾ ਲਵਾਇਆ ਲਾਇਆ, ਜਿਹਦੀ ਜ਼ਿੰਮੇਵਾਰੀ ਆ, ਉਹ ਸਕੂਲ ਵੇਖ ਕੇ ਜਾਣ ਵੀ ਪੈਸਾ ਕਿੱਧਰ ਗਿਆ ਸਾਡਾ।
ਮੈਨੂੰ ਤਾਂ ਇਹ ਲੱਗਦਾ ਸੀ, ਮੈਂ ਕਿਹਾ ਜਿਮਨੀ ਚੋਣ ਆ ਗਈ, ਜਿਵੇਂ ਲੀਡਰ, ਮੈਂ ਕਿਹਾ ਪੰਜ ਪੰਜ ਇੱਧਰ ਦੀ ਗੇੜੇ ਕੱਢ ਕੇ ਉਹਨੇ ਉੱਧਰ ਹੀ ਟਰੈਕਟਰ ਟੂਟਰ ਤੇ ਚੜ੍ਹ ਕੇ ਆ ਗਏ ਹੋਣੇ ਆ ਵੀ ਪਾਣੀ ਚੋਂ।
ਮੈਂ ਤਾਂ ਹੁਣ ਕੋਈ ਗੱਪ ਤਾਂ ਥੋੜਾ ਮਾਰੀ ਜਾਂਦਾ, ਲੀਡਰ ਤਾਂ ਕੋਈ ਪਿੰਡ ਦਾ ਵੀ ਨਹੀਂ ਆਇਆ।
ਅੱਛਾ।
ਜੇ ਅਸੀਂ ਆਖੀਏ ਨਾ ਵੀ ਕੋਈ ਪੰਚਾਇਤੀ ਮੈਂਬਰ ਆਇਆ ਜਾਂ ਫਲਾਨਾ ਮਾਰਾ, ਤੇ ਜੇ ਅਸੀਂ ਕਹਿ ਕਹਿਆ ਸੀ ਇੱਕ ਬੰਦੇ ਨੂੰ, ਉਹ ਆਦਾ ਜੀ ਅਸੀਂ ਕੀ ਕਰੀਏ, ਮਾਤਾ ਕੇ ਪਾਠੀ ਕਿੱਥੋਂ ਦੀ ਨਾ ਕੇ ਆਊ। ਮੈਂ ਕਿਹਾ ਪਾਠੀ ਨੂੰ ਲੰਘਾਉਣਾ ਤੁਹਾਡੀ ਜ਼ਿੰਮੇਵਾਰੀ ਹੈ, ਗੁਰੂ ਘਰ 'ਚ ਸਾਰੇ ਤੜਕੇ ਆਦਾ ਸਾਡੀ ਕੀ ਜ਼ਿੰਮੇਵਾਰੀ ਹੈ, ਸਰਪੰਚ ਹੈ ਨਹੀਂ। ਮੈਂ ਕਿਹਾ ਚੋਣ ਕਰਾਉਣੀ ਤੁਸੀਂ ਸੀ ਕਿ ਚੌਂਕੀਦਾਰਾਂ ਨੇ ਕਰਾਉਣੀ ਹੈ? ਸਰਪੰਚ ਬਣਾਏ ਕਿਉਂ ਨਾ ਇੰਨੇ ਚਿਰ 'ਚ ਵੀ?
ਹੂੰ
ਆਹ ਸਾਡੇ ਹਾਲਾਤ ਹੈ।
ਬੁਰੇ ਹਾਲਾਤ ਹੈ ਪੂਰੇ ਹੈ।
ਬੁਰੇ ਬੁਰੇ ਨਹੀਂ, ਬੁਰੇ ਤੋਂ ਬੁਰੇ।
ਤਾਂ ਗੱਲਬਾਤ ਕੀਤੀ ਆ, ਤਾਂ ਜਿਹੜਾ ਵਿਕਾਸ ਹੈ ਉਹਦਾ ਤੁਹਾਨੂੰ ਮਾਡਲ ਆਪਾਂ ਇੱਧਰ ਵਿਖਾਇਆ, ਗੱਲਬਾਤ ਫੇਰ ਕਰਾਂਗੇ। ਤਾਂ ਇੱਧਰਲੇ ਪਾਸੇ ਸਕੂਲ ਦੀਆਂ ਤਸਵੀਰਾਂ, ਸਰਕਾਰੀ primary smart school Doda. Smart school ਤੁਸੀਂ ਦੇਖ ਸਕਦੇ ਹੋ ਕਿਹੜੇ ਪਾਸੇ ਸਮਾਰਟ ਹੈ ਇਹ। ਤਾਂ ਇੱਥੇ ਜਿਹੜੀ ਬਿਲਡਿੰਗ ਨਵੀਂ ਬਣਾਈ ਗਈ ਹੈ, ਜਿਵੇਂ ਪਿੰਡ ਵਾਸੀਆਂ ਨੇ ਜਾਣਕਾਰੀ ਦਿੰਦਿਆਂ ਦੱਸਿਆ, ਤਾਂ ਉੱਥੇ ਕੋਈ ਭਰਤ ਨਹੀਂ ਪਾਈ ਗਈ। ਇਹ ਹਾਲਾਤ ਪਿਛਲੇ ਵਾਰੀ ਵੀ ਸੀ। ਪਿਛਲੇ ਵਾਰੀ ਇਹ ਛੱਪੜ ਨਾ ਬੰਦ ਕਰਕੇ ਪਾਣੀ ਬਾਹਰ ਦੇ ਵਿੱਚ ਜ਼ਰੂਰ ਸੀ ਐਂਟਰ ਹੋਇਆ, ਪਰ ਇਸ ਤਰ੍ਹਾਂ ਦੇ ਹਾਲਾਤ ਨਹੀਂ ਸੀ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜੋ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਦੋਦਾ ਦੀਆਂ ਇਹ ਤਸਵੀਰਾਂ। ਤਾਂ ਇੱਥੇ ਸੈਂਕੜੇ ਜਿਹੜੇ ਘਰ ਪ੍ਰਭਾਵਿਤ ਹੋਏ ਨੇ, ਤਾਂ ਉੱਥੇ ਹੀ ਜਿਹੜਾ ਗੁਰੂ ਘਰ ਦਾ ਗ੍ਰੰਥੀ ਹੈ ਉਹਦੇ ਘਰ ਦੇ ਵਿੱਚ ਵੀ ਲੱਖ ਲੱਖ ਜਿਹੜਾ ਦੱਸਣ ਦੇ ਮੁਤਾਬਕ ਪਾਣੀ ਆ, ਤਾਂ ਉਹਦਾ ਵੀ ਇੱਧਰੋਂ ਲੰਘਣਾ ਸੰਗਤਾਂ ਦਾ ਵੀ ਔਖਾ ਹੋਇਆ ਪਿਆ। ਤਾਂ ਬੱਚੇ ਸੱਤ ਸੌ ਹੈ, ਉਹ ਵੀ ਦਾਅ ਤੇ ਹੈ। ਤਾਂ ਗੱਲਬਾਤ ਇੱਕ ਵਾਰੀ ਫਿਰ ਕਰਦੇ ਹਾਂ ਬਾਈ ਨਾਲ। ਹਾਂਜੀ ਬਾਈ ਜੀ, ਕੀ ਕਹਿਣਾ ਚਾਹੁੰਦੇ ਸੀਗੇ?
ਮੈਂ ਤਾਂ ਇਹ ਕਹਿੰਦਾ ਵੀ ਵੀਡੀਓ ਬਣਾ ਲਓ, ਪਾਠੀ ਦਾ ਘਰ ਹੀ ਆ ਜੀ।
ਅੱਛਾ, ਉਹ ਆਪਾਂ ਪਾਠੀ ਦੇ ਘਰੇ ਜਾਵਾਂਗੇ, ਵੇਖ ਕੇ ਆਵਾਂਗੇ ਅੰਦਰਲੇ ਹਾਲਾਤ ਕੀ ਹੈ।
ਹਾਂ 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 ਉਹਦੀ ਪਾਣੀ ਬੜਾ ਡੂੰਘਾ ਡੁੱਬ ਜੂਗਾ ਤੁਸੀਂ, ਇੱਥੇ ਆਊਗਾ ਪਾਣੀ ਤੁਹਾਡੇ।
ਅੱਛਾ, ਇੰਨਾ ਇੰਨਾ ਪਾਣੀ ਹੈ।
ਉਹ ਇੰਨੇ ਕੁ ਥਾਂ ਇੰਨਾ ਕੁ ਉੱਚਾ ਬੈਠਾ ਵਿਚਾਰਾ ਕਮਰੇ 'ਚ।
ਹੂੰ
ਹਾਂ, ਆਹ ਹਾਲਾਤ ਆ, ਉਹ ਵੇਖ ਲਾ, ਉਹ ਪਾਠੀ ਦਾ ਘਰ ਹੈ ਜੀ।
ਠੀਕ ਹੈ ਬਾਈ।
ਹਾਂ,
ਤਾਂ ਗੱਲਬਾਤ ਕੀਤੀ ਹੈ ਪਿੰਡ ਵਾਸੀਆਂ ਦੇ ਨਾਲ। ਤਾਂ ਮੈਂ ਫਿਰ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਇੱਕ ਵਾਰੀ ਹੋਰ ਕਰ ਲਈਏ ਅਸੀਂ। ਤਾਂ ਇਧਰਲੇ ਪਾਸੇ ਸਾਹਮਣੇ ਦੇਖੋਗੇ ਜਿਹੜੀ ਉਹ ਜਾਲੀ ਦਿਸੀ ਜਾਂਦੀ ਹੈ, ਜਿਹਤੇ ਰੰਗ ਸੋਹਣਾ ਜਿਹਾ ਮਾਰਿਆ, ਦੋ ਤਰ੍ਹਾਂ ਦਾ ਰੰਗ ਬੜਾ ਸੋਹਣਾ ਜਿਹਾ ਮਾਰਿਆ। ਤਾਂ ਇਹਦਾ ਉਦਘਾਟਨ ਵੀ ਬੜਾ ਤਰੀਕੇ ਨਾਲ ਕੀਤਾ ਸੀਗਾ, ਫੁੱਲ ਫੁੱਲ ਲਿਆਏ ਸੀ ਚੱਕ ਕੇ। ਤਾਂ ਹੁਣ ਇਹ ਉਦਘਾਟਨ ਤਾਂ ਕਰਕੇ ਗਏ ਆ ਇਹਦਾ। ਇਹ ਲੱਖਾਂ ਦੀ ਲਾਗਤ ਦੇ ਨਾਲ ਇਹ ਬਣਿਆ। ਅਸੀਂ ਕਿਸੇ ਤੇ ਇਹ ਨਹੀਂ ਕਹਿੰਦੇ, ਵਿਰੋਧ ਨਹੀਂ ਸਾਡਾ, ਪਰ ਇੱਕ ਵਾਰੀ ਇਹ ਕਹਿਣੇ ਆ ਵੀ ਜਿਹੜਾ ਪ੍ਰਸ਼ਾਸਨ ਹੈ ਉਹ ਤਾਂ ਇੱਥੇ ਆਵੇ, ਵੇਖੇ ਹਾਲਾਤ ਕੀ ਆ ਲੋਕਾਂ ਦੇ, ਉਹ ਸਾਰ ਲੈਣੀ ਚਾਹੀਦੀ ਹੈ। ਹਾਂ ਬਾਈ।
ਸਾਨੂੰ ਮਾਰਿਆ ਆ ਰੰਗ ਵਾਲੀ ਜਾਲੀ ਨੇ ਆ।
ਅੱਛਾ।
ਇਹ ਪੱਟ ਕੇ ਲੈ ਜਾਣ, ਅਸੀਂ ਛੱਪੜ ਡੂੰਘਾ ਕਰ ਲਾਂਗੇ, ਅਸੀਂ ਬਚ ਜਾਂਗੇ।
ਹੂੰ
ਸਾਨੂੰ ਮਾਰਿਆ ਹੀ ਇਹਨਾਂ ਨੇ, ਅੱਧਾ ਛੱਪੜ ਭਰਿਆ ਹੈ।
ਅੱਧੇ ਤੇ ਲੋਕ ਲਾ ਕੇ ਲੱਖਾਂ ਟਰਾਲੀ ਪਾ ਦੀ ਛੱਪੜ 'ਚ। ਜੇ ਨਾ ਨਾ ਹੁੰਦਾ ਸਾਡਾ ਪਿੰਡ ਦਾ ਹਾਲਾਤ ਨਹੀਂ ਬਣਨੇ ਸੀ।
ਇਹਦਾ ਤਾਮਿਲਨਾਡੂ ਕੰਨੀਓ ਲਿਆਂਦਾ ਤੇ ਮਾਡਲ ਆ ਜਿਹੜਾ, ਇਹ ਤਾਂ ਪੰਜਾਬ 'ਚ ਕਾਮਯਾਬ ਹੋਣਾ ਸੀਗਾ, ਮਾਡਲ ਬਹੁਤ ਵਧੀਆ ਸੀਗਾ, ਇਹ ਤਾਂ ਥਾਪਰ ਮਾਡਲ ਵਾਲਾ।
ਨਹੀਂ, ਇੱਥੇ ਆਬਾਦੀ ਘਟਾਉਣੀ ਹੈ ਵੀ ਇੱਥੇ ਬੰਦੇ ਮਾਰ ਕੇ ਆਬਾਦੀ ਘਟਾਉਣੀ ਹੈ।
ਹਾਂ, ਆਬਾਦੀ ਘਟ ਜੂਗੀ ਇਹਦੇ ਨਾਲ।
ਹਾਂ ਵੀ ਇੱਥੇ ਡੁੱਬ ਕੇ ਮਰ ਜਾਣਗੇ, ਆਬਾਦੀ ਘਟ ਜੂਗੀ, ਸਾਨੂੰ ਸਰਕਾਰਾਂ ਨੂੰ ਸੌਖਾ ਹੋ ਜੂਗਾ।
ਹੂੰ
ਇਹ ਡੁੱਬਣ ਵਾਸਤੇ ਲਿਆਂਦਾ, ਕੋਈ ਫਾਇਦੇ ਵਾਸਤੇ ਨਹੀਂ ਲਿਆਂਦਾ ਗਾ।
ਇੰਨੇ ਬੁਰੇ ਹਾਲਾਤ ਹੈ।
ਉਹ ਸਾਡੇ ਵੀ ਲੋਕਾਂ ਦੀ ਕਮੀ ਹੈ, ਨਹੀਂ ਰੋਕਿਆ ਕਿਸੇ ਨੇ, ਕਿਸੇ ਨੇ ਨਹੀਂ ਰੋਕਿਆ।
ਹੂੰ
ਬਥੇਰਾ ਮੱਥਾ ਮਾਰਿਆ ਸੀ ਉਹਨਾਂ ਨੂੰ, ਐਂ ਲੱਗਦਾ ਵੀ ਜਿਹੜੇ ਬੋਲਦੇ ਕੋਈ ਇਹਨਾਂ ਦਾ ਨੁਕਸਾਨ ਹੈ। ਸਾਡਾ ਤਾਂ ਘਰ ਵੀ ਬੜੇ ਉੱਚੇ ਥਾਂ ਤਾਂ, ਮੈਂ ਤਾਂ ਸਾਰਿਆਂ ਨਾਲ
ਤੁਹਾਡੇ ਪਿੰਡ ਦੇ ਵੀ ਲੀਡਰ ਤਾਂ ਤੁਹਾਡੇ ਪਿੰਡ ਦੇ ਵੀ ਸਰਕਾਰ ਦੇ ਵਿੱਚ ਵਧੀਆ ਉਹਨਾਂ ਦਾ ਹੱਥ ਹੁੱਥ ਹੈਗਾ, ਉਹਨਾਂ ਕੋਲੇ ਨਹੀਂ ਫਰਿਆਦ ਕੀਤੀ ਵੀ ਤੁਸੀਂ ਆ ਕੇ ਵੇਖ ਜਾਓ ਯਾਰ?
ਮੈਂ ਨਹੀਂ ਉਹ ਗੱਲ ਦੱਸ ਸਕਦਾ।
ਅੱਛਾ, ਕਿ ਲਿਹਾਜ਼ ਰੱਖਣੀ ਹੈ?
ਲਿਹਾਜ਼ ਨਹੀਂ ਚੱਲਦੀ ਨਹੀਂ ਗਰੀਬਾਂ ਦੀ, ਉਹਨਾਂ ਦੇ ਵਿਚਾਰਿਆਂ ਦੀ ਚੱਲਦੀ ਨਹੀਂ।
ਅੱਛਾ, ਚੱਲਦੀ ਨਹੀਂ।
ਮੈਂ ਉਹਨਾਂ ਨੂੰ ਕੀ ਆਖਾਂ ਜਦੋਂ
ਠੀਕ ਹੈ।
ਬਾਈ ਜੀ ਉਹ ਕਰਨਗੇ ਤਾਂ ਤਾਂ ਜੇ ਵਿਚਾਰਿਆਂ ਕੋਲ ਕੋਈ ਚਾਰ ਫੰਡ ਹੋਊ ਜਾਂ ਕੁਝ ਵੀ ਹੋਊਗਾ।
ਉਹਨਾਂ ਨੂੰ।
ਹੂੰ
ਹਾਂ,
ਜਦੋਂ ਉਹਨਾਂ ਦੇ ਪੱਲੇ ਹੀ ਕੁਛ ਨਹੀਂ ਵਿਚਾਰੇ ਉਹ ਕਰਨ ਵੀ ਕਿੱਥੋਂ?
ਅੱਛਾ, ਫੰਡ ਫੁੰਡ।
ਅਕਸਰ ਸਰਕਾਰ ਦੀ ਜ਼ਿੰਮੇਵਾਰੀ ਹੈ, ਸਰਕਾਰ ਇੱਥੇ ਆਵੇ, ਉਹ ਤਾਂ ਚੱਲ ਆ ਕੇ ਡਿਊਟੀ ਇੱਥੇ ਆਪਦੀ ਲਾ ਲੈਣਗੇ ਨਾਲ, ਜਦੋਂ ਕੋਈ ਉਹਨਾਂ ਨੂੰ ਕੋਈ ਹੱਲ ਹੋਊਗਾ ਤਾਂ।
ਹੂੰ
ਪਰ ਜੇ ਕੋਈ ਕੋਈ ਸਾਧਨ ਤਾਂ ਸਰਕਾਰ ਨੇ ਕਰਨੇ ਆ ਪੈਦਾ।
ਨਹੀਂ, ਭਗਵੰਤ ਮਾਨ ਤਾਂ ਕਹਿੰਦੇ ਖਜ਼ਾਨਾ ਤਾਂ ਭਰਿਆ ਹੈ, ਉਹ ਤਾਂ ਪਹਿਲਾਂ ਵਾਲੀਆਂ ਸਰਕਾਰਾਂ ਸੀਗੀਆਂ ਐਵੇਂ ਕਰੀ ਜਾਂਦੀਆਂ ਸੀ ਖਜ਼ਾਨਾ ਖਜ਼ਾਨਾ ਖਾਲੀ ਖਾਲੀ।
ਆਹ ਵੇਖ ਲਓ ਜੀ, ਫਿਰ ਖਜ਼ਾਨਾ ਭਰਿਆ ਤਾਂ ਫਿਰ ਇੱਥੇ ਤਾਂ ਇੱਟ ਨਹੀਂ ਲੱਗੀ ਤੇ ਬੁਰਾ ਹਾਲ ਹੋਇਆ ਪਿਆ।
ਹੂੰ
ਉਹ ਸਾਹਮਣੇ ਤੁਹਾਨੂੰ ਗਰੀਬਾਂ ਦੇ ਘਰ ਦਿੰਦੇ ਆ, ਜੇ ਇੱਕ ਮੀਂਹ ਹੋਰ ਪੈ ਗਿਆ ਨਾ ਸਾਰੇ ਘਰ ਡਿੱਗਣਗੇ ਤੇ ਉਰਲੇ ਪਾਸੇ ਛੱਪੜ ਡੂੰਘਾ, ਛੱਪੜ ਨੇ ਖਾਰ ਪਾ ਕੇ ਸਾਰਾ ਕੁਝ ਵਿੱਚ ਲਿਆਉਣਾ ਤੇ ਨੁਕਸਾਨ ਇੱਥੇ ਬਹੁਤ ਵੱਡਾ ਹੋਣਾ। ਉਦੋਂ ਬਾਅਦ ਇੱਥੇ ਲੀਡਰ ਆਉਣਗੇ, ਫੇਰ ਆ ਕੇ ਇੱਥੇ ਵੇਖਣਗੇ ਵੀ ਯਾਰ ਉਹ ਉੱਤੋਂ ਜਿਹੜੇ ਪੋਚੇ ਮਾਰਨ ਵਾਸਤੇ, ਉਦੋਂ ਮਗਰੋਂ ਆਇਆ ਦਾ ਆਇਆ ਫਾਇਦਾ ਕੀ ਤੇ ਨਾ ਫਾਇਦਾ ਕੀ ਜੀ।
ਮਗਰੋਂ ਹੁਣ ਕਿਤੇ ਵੋਟਾਂ ਫੇਰ ਆ ਗਈਆਂ, ਪੋਚੇ ਪੁੱਚੇ ਮਾਰ ਕੇ ਵੋਟਾਂ ਨਾ ਲੈ ਜਾਣ ਫੇਰ ਕਿਤੇ।
ਕੋਈ ਨਹੀਂ ਕੋਈ ਨਹੀਂ ਜੀ, ਆਉਣ ਦਿਓ, ਕੋਈ ਗੱਲ ਨਹੀਂ। ਉਹ ਜਿਨ੍ਹਾਂ ਦੇ ਅਗਲਿਆਂ ਦੇ ਹੁਣ ਪਾਟੀ ਜਾਂਦੇ ਘਰ, ਉਹ ਅਗਲੇ ਦੇਖੀ ਜਾਂਦੇ ਆ ਵੀ ਆਉਣ ਦਿਓ, ਕਿਰਾਂ ਪੁੱਛਾਂਗੇ ਕੀ ਬਣਦਾ।
ਹੂੰ
ਐ ਐਤਕੀ ਉਹ ਗੱਲ ਨਹੀਂ ਹੋਣੀ ਵੀ ਜਿਹੜੀ ਵੀ ਜਦੋਂ ਆਪਾਂ ਕਿਸੇ ਦੇ ਆ ਕੇ ਯਾਰ ਖੜਨਾ ਹੀ ਨਹੀਂ ਤੇ ਫਿਰ ਅਗਲੇ ਵੀ ਕਿਉਂ ਖੜਨਾ।
ਠੀਕ ਹੈ।
ਸੋ ਇਸ ਲਈ ਵਿਚਾਰਿਆਂ ਦਾ ਬੁਰਾ ਹਾਲ ਹੈ, ਗਰੀਬਾਂ ਦਾ ਬਹੁਤ ਬੁਰਾ ਹਾਲ ਹੈ, ਕੋਈ ਨਹੀਂ ਇੱਥੇ ਆ ਕੇ ਸਾਰ ਲੈਂਦਾ ਇਹਨਾਂ ਦੀ।
ਤੇ ਮੰਗ ਮੁੰਗ ਪ੍ਰਸ਼ਾਸਨ ਤੋਂ ਰੱਖੀ ਹੈ ਕੋਈ ਇਹਦੇ ਬਾਰੇ?
ਬਾਈ ਜੀ ਬਹੁਤ ਪਿੱਟੇ ਆ, ਬਹੁਤ ਪਿੱਟੇ ਆ। ਜਦੋਂ ਆ ਬਣਦਾ ਸੀ ਉਦੋਂ ਰੋਕਣ ਵਾਸਤੇ ਵੀ ਕਹੇ ਵੀ ਇਹਨੂੰ ਰੋਕ ਦਿਓ, ਇਹਨੂੰ ਰੋਕ ਦਿਓ। ਨਹੀਂ ਸਰਕਾਰ ਦੇ ਜਿਹੜੇ ਸੀਗੇ, ਨਹੀਂ ਜੀ ਇਹ ਤਾਂ ਬਹੁਤ ਸੋਹਣੀ ਚੀਜ਼ ਹੈ, ਇਹ ਤਾਂ ਬਹੁਤ ਸੋਹਣੀ ਚੀਜ਼ ਹੈ। ਵਿਚਾਲ ਦੀ ਕੰਧ ਕੱਢਤੀ, ਉਹ ਨਾ ਤਾਂ ਉਹਦੇ ਵਿੱਚ ਐਡੇ ਐਡੇ ਪੈਪ ਆ ਸਿਰਫ, ਉਹ ਪਾਈਪਾਂ ਨੇ ਪਾਣੀ ਕਿੱਧਰ ਲੰਘਾਉਣਾ, ਉਹ ਪੈਪ ਬੰਦ ਹੋਏ ਪਏ ਆ ਤੇ ਸਾਰਾ ਹੁਣ ਆ ਸਾਰਾ ਛੱਪੜ ਬਾਹਰ ਆਇਆ ਪਿਆ, ਤੁਹਾਡੇ ਸਾਹਮਣੇ ਹੀ ਹੈ।
ਹੂੰ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ, ਪਿੰਡ ਵਾਸੀਆਂ ਨਾਲ ਗੱਲਬਾਤ ਕੀਤੀ।
ਜਿਹੜੇ ਜਿਹੜਾ ਬੰਦਾ ਰੋਕਦਾ ਸੀ ਮੋਹਣੀ, ਸਾਰਾ ਆ ਲੋਕ ਆਂਹਦੇ ਮੋਹਣੀ ਕਮਲਾ ਰੋਕੀ ਜਾਂਦਾ, ਬਣੀ ਜਾਂਦੇ ਕੰਮ ਨੂੰ।
ਹੂੰ ਹੂੰ
ਸਾਰਾ ਪਿੰਡ ਕਮਲਾ ਆਦਾ ਸੀ ਉਹ ਬੰਦੇ ਨੂੰ, ਇਕੱਲੇ ਉਹ ਬੰਦੇ ਨੇ ਮੱਥਾ ਮਾਰਿਆ, ਬਹੁਤ ਜ਼ਿਆਦਾ ਮਾਰਿਆ।
ਅੱਛਾ, ਉਦੋਂ ਟੁੱਟ ਗਿਆ ਸੀ ਨਾਲ ਦੀ ਨਾਲ ਹੀ ਖਬਰਾਂ ਲੱਗੀਆਂ ਆਪਾਂ ਲਾਈਆਂ।
ਹਾਂ ਚਲੋ ਆਹੀ ਗੱਲ ਸੀ, ਠੀਕ ਹੈ ਜੀ।
ਇਹ ਤੁਹਾਡੇ ਵਿਕਾਸ ਕਾਰਜ ਜਿਹੜੇ ਹੋ ਹੈਗੇ ਨੇ।
ਤੂੰ ਪਹਿਲਾਂ ਬੋਲ ਲੋ।
ਹਾਂ ਪ੍ਰਧਾਨ ਜੀ।
ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਜ਼ਿਲ੍ਹਾ ਪ੍ਰਧਾਨ ਉਗਰਾਹਾਂ ਗਰੁੱਪ ਦਾ ਬੋਲ ਰਿਹਾ।
ਜੀ।
ਅਸੀਂ ਇਸ ਪਿੰਡ ਦੇ ਦੋਦੇ ਦੇ ਵਸਨੀਕ ਸਾਰਿਆਂ ਨੇ ਪਹਿਲਾਂ ਬਹੁਤ ਜ਼ੋਰ ਲਾਇਆ ਪਿਛਲੇ ਮਹੀਨੇ ਵੀ ਬਾਰਿਸ਼ ਆਉਣ ਵਾਲੀ ਹੈ, ਕੋਈ ਛੱਪੜ ਛੁੱਪੜ ਸਵਾਰੇ ਜਾਣ ਤੇ ਜਿਹੜਾ ਇਹ ਮੋਟਰਾਂ ਲਾ ਕੇ ਇਹਦਾ ਪ੍ਰਬੰਧ ਕੀਤਾ ਜਾਵੇ ਵੀ ਮੀਂਹ ਪੈ ਗਿਆ ਜਦੋਂ ਤੇ ਉਦੋਂ ਇਹ ਬਹੁਤ ਨੁਕਸਾਨ ਹੋ ਸਕਦਾ ਪਿੰਡ ਦਾ।
ਹੂੰ ਅੱਛਾ। ਹੂੰ
ਪਰ ਐਤਕੀ ਹੋਇਆ ਕੀ, ਸਾਡੇ ਕਹਿਣ ਦੇ ਬਾਵਜੂਦ ਵੀ ਪ੍ਰਸ਼ਾਸਕ ਨੂੰ ਤਿੰਨ ਫੋਨ ਮੈਂ ਕਰ ਚੁੱਕਿਆ, ਕੋਈ ਪ੍ਰਸ਼ਾਸਕ ਨੇ ਗੱਲ ਨਹੀਂ ਸੁਣੀ।
ਜੀ
ਸਮਾਂ ਮੈਨੂੰ ਆਦੇ ਵੀ ਮੋਟਰਾਂ ਤਾਂ ਚੱਲੀ ਜਾਂਦੀਆਂ। ਮੈਂ ਕਿਹਾ ਵੀ ਇਹਨਾਂ ਮੋਟਰਾਂ ਨਾਲ ਪਾਣੀ ਨਹੀਂ ਨਿਕਲਣਾ, ਇਹਨਾਂ ਮੋਟਰਾਂ ਨਾਲ ਪਾਣੀ ਨਹੀਂ ਨਿਕਲਣਾ, ਉੱਥੇ ਹੋਰ ਬੰਦੋਬਸਤ ਕੀਤਾ ਜਾਵੇ। ਪਰ ਨਾ ਇੱਥੇ ਤਹਿਸੀਲਦਾਰ ਤੇ ਨਾ ਇੱਥੇ ਕੋਈ ਐਸਡੀਐਮ ਤੇ ਨਾ ਕੋਈ ਪ੍ਰਸ਼ਾਸਕ, ਸਾਡੇ ਪਿੰਡ ਦੀ ਕਿਸੇ ਨੇ ਸਾਰ ਨਹੀਂ ਲਈ।
ਤੁਹਾਡੇ ਪਰ ਪਾਣੀ ਨੂੰ ਪਾਣੀ ਨੂੰ ਸੰਭਾਲਣਾ ਤੇ ਛੱਪੜ ਬੜਾ ਵਧੀਆ ਬਣਿਆ, ਥਾਪਰ ਮਾਡਲ ਸਕੀਮ ਤਹਿਤ ਬਣਿਆ, ਪਾਣੀ ਬੜਾ ਵਧੀਆ ਨਿਕਲਣਾ ਸੀ ਰਸਤੇ ਤਾਂ।
ਇਹ ਛੱਪੜ ਜਿਹੜਾ ਬਹੁਤ ਪੁਰਾਣਾ ਹੈ, ਬਜ਼ੁਰਗਾਂ ਤੋਂ ਬਹੁਤ ਜਦੋਂ ਦਾ ਪਿੰਡ ਵੱਜਿਆ, ਪਰ ਹੁਣ ਇਹਨੂੰ ਛੱਪੜ ਨੂੰ ਜਿਹੜਾ ਹੁਣ ਨਵਾਂ ਸਿਸਟਮ ਹੈ, ਇਹ ਸੀ ਤਾਂ ਸਵਾਰ ਕੇ ਟਰੀਟਮੈਂਟ ਕਰਕੇ ਪਾਣੀ ਸਾਫ਼ ਕਰਾਂਗੇ ਤੇ ਇਹਦਾ ਇਹਦਾ ਕੋਈ ਫਾਇਦਾ ਹੋਊਗਾ। ਪਰ ਫਾਇਦਾ ਹੋਣ ਦੇ ਬਜਾਏ ਸਮਾਂ ਹੋਰ ਭੀੜਾ ਹੋ ਗਿਆ ਛੱਪੜ, ਉਹਦੇ ਨਾਲ ਕੁਛ ਜ਼ਿਆਦਾ ਪਾਣੀ ਪਿੰਡ ਨੂੰ ਵੀ ਵੜ ਗਿਆ। ਜਿਹੜੇ ਪਾਸੋਂ ਪਾਣੀ ਆਉਂਦਾ ਸੀ ਐਤਕੀ, ਉਸ ਪਾਸੇ ਨੂੰ ਵੀ ਪਾਣੀ ਉਲਟਾ ਗਿਆ, ਉਲਟਾ ਵਹਿ ਗਿਆ।
ਉਲਟਾ ਹੋਇਆ ਗਿਆ।
ਇਸ ਕਰਕੇ ਅਸੀਂ ਪ੍ਰਸ਼ਾਸਨ ਦੀ ਇਹ ਇਹ ਜ਼ਿੰਮੇਵਾਰੀ ਬਣਦੀ ਸੀ, ਅਸੀਂ ਇਹ ਇਹ ਪ੍ਰਬੰਧਕ ਮਾੜਾ ਹੈ ਜਿਹੜਾ ਇਹਨਾਂ ਨੂੰ ਇਹ ਇਹ ਖਿਆਲ ਕਰਕੇ ਤੇ ਜਿਹੜੇ ਇਹ ਜਿਹੜੇ ਪ੍ਰਸ਼ਾਸਕ ਹੈ ਇਹਨਾਂ ਨੂੰ ਸਰਕਾਰ ਧਿਆਨ ਚ ਲਾਵੇ। ਤੇ ਜਿਹੜੇ ਇਹ ਅਫਸਰ ਹੈ, ਅਫਸਰਾਂ ਨੇ ਕੋਈ ਖਿਆਲ ਨਹੀਂ ਕੀਤਾ, ਇਹ ਤੋਂ ਪਹਿਲਾਂ ਕੋਈ ਇੰਤਜ਼ਾਮ ਨਹੀਂ ਕੀਤਾ। ਇੱਕ ਨਾਲੀ ਵੀ ਹੈ ਸਾਡੇ, ਉਹ ਵੀ ਨਹੀਂ ਸਾਫ਼ ਕੀਤੀ, ਜਿਹੜੀ ਬਾਹਰ ਖੇਤਾਂ ਦੇ ਨਹਿਰ ਦੇ ਨਾਲ ਨਾਲ ਜਾਂਦੀ ਸੀ, ਉਹ ਵੀ ਮਤਲਬ ਹਜ਼ਾਰਾਂ ਕਿੱਲਾ ਡੁੱਬ ਗਿਆ ਹੁਣ। ਇਸ ਵਾਸਤੇ ਅਸੀਂ ਅਪੀਲ ਕਰਦੇ ਹਾਂ ਸਰਕਾਰ ਨੂੰ ਵੀ ਇਕੱਲੇ ਇਹ ਮਤਲਬ ਗੱਪਾਂ ਨਾਲ ਨਹੀਂ ਸਰਨਾ, ਕੁਛ ਕਰਨਾ ਪੈਣਾ, ਤਾਂ ਫਿਰ ਇਹ ਜਿਹੜਾ ਪਿੰਡ ਦਾ ਸੁਧਾਰ ਵੀ ਹੋ ਸਕਦਾ।
ਹੁਣ ਤਾਂ ਇੱਕ ਬਈ ਹੁਣ ਤਾਂ ਵੋਟਾਂ ਵੀ ਨੇੜੇ ਆ ਗਈਆਂ, ਹੁਣ ਲੀਡਰ ਲੂਡਰ ਸਾਰ ਲੈਣ ਨਹੀਂ ਆਏ ਫਿਰ, ਹੁਣ ਤਾਂ ਦੁਬਾਰੇ ਫਿਰ ਵੋਟਾਂ ਆ ਗਈਆਂ।
ਮੈਂ ਨਹੀਂ ਬੋਲਿਆ, ਮੈਂ ਨੂੰ ਖਰਾਬ ਬੰਦਾ ਪੜ੍ਹੇ ਲਿਖੇ ਨੇ।
ਹਾਂ ਬਈ,
ਕੋਈ ਵੀ ਨਹੀਂ ਜੀ ਆਈ ਤੀ ਕਿ ਇੱਥੇ ਕੋਈ ਵੀ ਨਾ ਤਾਂ ਕੋਈ ਅਫਸਰ ਪਹੁੰਚਿਆ, ਨਾ ਕੋਈ ਮਹਿਕਮੇ ਦਾ ਬੰਦਾ ਪਹੁੰਚਿਆ। ਜਿਹੜਾ ਪ੍ਰਬੰਧਕ ਲਾਇਆ ਉਹ ਵੀ ਨਹੀਂ ਆਏ। ਸਰਕਾਰ ਨੂੰ ਇੱਕ ਪਰਸੈਂਟ ਦਾ ਵੀ ਕੋਈ ਵੀ ਆ ਕੇ ਇੱਥੇ ਸਾਰ ਨਹੀਂ ਲਈ ਗਈ। ਤੇ ਬਾਈ ਜੀ ਬੁਰਾ ਹਾਲ ਆ, ਗਾਂਹ ਗਰੀਬਾਂ ਦੇ ਘਰ ਆ ਵਿਚਾਰੇ, ਅੱਧੇ ਘਰ ਤਾਂ ਉੱਥੋਂ ਉੱਠ ਕੇ ਉਹ ਜਿਹੜਾ ਬਾਹਰਲੇ ਪਾਸੇ ਪੈਲਸ ਬਣਾਇਆ ਉਹਦੇ ਵਿੱਚ ਬੈਠੇ ਆ। ਸੋ ਇੱਥੇ ਆ ਕੇ ਪ੍ਰਸ਼ਾਸਨ ਨੂੰ ਚਾਹੀਦਾ ਵੀ ਆ ਕੇ ਇਹਨੂੰ ਦੇਖੇ, ਇਹਦਾ ਕੋਈ ਪ੍ਰਬੰਧ ਕਰੇ, ਪਰ ਕੋਈ ਆ ਨਹੀਂ ਰਿਹਾ ਹਜੇ ਤੱਕ।
ਪਹਿਲੇ ਮੀਂਹ ਨਾਲ ਹੀ ਬਈ ਹਾਲਾਤ ਇਸ ਤਰ੍ਹਾਂ ਦੇ ਬਣ ਕੇ ਬਾਹਰ ਜਾਣਾ ਪੈ ਗਿਆ ਇੱਥੋਂ ਉੱਠ ਕੇ।
ਬਾਈ ਜੀ ਹਜੇ ਪਹਿਲਾ ਮੀਂਹ ਪਿਆ, ਹਜੇ ਉੱਤੇ ਫੇਰ ਬੱਦਲ ਬਣਿਆ ਖੜਾ। ਜਿਹੜੇ ਹਿਸਾਬ ਨਾਲ ਜੇ ਮੀਂਹ ਹੋਰ ਪੈ ਗਿਆ ਤੇ ਸਾਰੇ ਪਿੰਡ ਦੇ ਵਿੱਚ ਪਾਣੀ ਵੜੂਗਾ, ਕਿਉਂਕਿ ਜਿਹੜਾ ਛੱਪੜ ਅੱਗੋਂ ਉਹ ਜਮਾਂ ਬਿਲਕੁਲ ਬੰਦ ਕਰਤਾ, ਜਮਾਂ ਛੋਟਾ ਕਰਤਾ ਉਹਨੂੰ ਕੰਧਾਂ ਕੱਢ ਕੱਢ ਕੇ, ਉਹਦੇ ਕਾਰਨ ਸਾਰਾ ਨੁਕਸਾਨ ਪਿੰਡ ਦਾ ਹੋਣਾ ਹੈ। ਸੋ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਇਹਦੇ ਨਹੀਂ ਗੌਰ ਨਾਲ ਆ ਕੇ ਇੱਥੇ ਪ੍ਰਸ਼ਾਸਨ ਵੇਖੇ, ਡੀਸੀ ਸਾਹਿਬ ਭਲਾ ਆਪ ਆਉਣ ਤੇ ਇਹਦਾ ਕੋਈ ਹੱਲ ਕੀਤਾ ਜਾਵੇ ਜੀ।
ਤੇ ਉਦੋਂ ਥਾਪਰ ਮਾਡਲ ਵਾਲੇ ਦਾ ਛੱਪੜ ਦਾ ਫਾਇਦਾ ਹੋਇਆ ਕਿ ਨਹੀਂ ਹੋਇਆ ਫਿਰ?
ਉਹ ਤਾਂ ਬਾਈ ਜੀ ਉਹ ਤੁਹਾਡੇ ਸਾਹਮਣੇ ਹੀ ਪਿਆ ਥਾਪਰ ਮਾਡਲ ਆ ਜਿਹੜਾ, ਉਹ ਤਾਂ ਕਰੋੜਾਂ ਰੁਪਈਆ ਸੀਗਾ ਜਿਹੜਾ ਉਹ ਕਰਨਾ ਸੀ, ਉਹ ਕਰਤਾ ਕੰਮ ਜਿਹੜਾ ਕਰਨਾ ਸੀ। ਇਹਦਾ ਇੱਕ ਪਰਸੈਂਟ ਦਾ ਕੋਈ ਫਾਇਦਾ ਨਹੀਂ ਹੋਇਆਗਾ। ਪਹਿਲੇ ਮੀਂਹ ਨੇ ਸਾਡਾ ਤਾਂ ਜਲੂਸ ਕੱਢਤਾ। ਉਹ ਥਾਪਰ ਮਾਡਲ ਆ ਜਿਹੜਾ, ਅਸੀਂ ਤਾਂ ਨੇ ਉਹਦੀ ਕੰਧਾਂ ਜੀਆਂ ਢਾਹ ਕੇ ਤੇ ਇਹਨੂੰ ਪੁਰਾਣਾ ਛੱਪੜ ਸਾਡਾ ਉਹੀ ਕਾਮਯਾਬ ਕਰ ਦੇਣ ਤੇ ਪਿੰਡ ਬਾਜੂਗਾ, ਤੇ ਨਹੀਂ ਬਾਈ ਜੀ ਬੁਰਾ ਹਾਲ ਹੈ।
ਲੀਡਰ ਉਦਘਾਟਨ ਉਦਘਾਟਨ ਕਰਨ ਵੇਲੇ ਤਾਂ ਆਏ ਸੀ, ਹੁਣ ਡੁੱਬੇ ਤੋਂ ਨਹੀਂ ਆਇਆ ਕੋਈ ਵੀ?
ਨਾ ਜੀ ਨਾ, ਲੀਡਰਾਂ ਨੇ ਤਾਂ ਕਿਸੇ ਨੇ ਸਾਰ ਨਹੀਂ ਲਈ ਆ ਕੇ।
ਸਾਰਿਆਂ ਨੇ ਇੱਥੇ ਲੋਕੀ ਕਲਾ ਕਲਾ ਕਰੀ ਜਾਂਦੇ ਆ, ਨਾ ਕੋਈ ਆ ਕੇ ਵੇਂਹਦਾ ਨਾ ਕਰਦਾ। ਹੋਰ ਨਹੀਂ ਤਾਂ ਕੋਈ ਆ ਕੇ ਤੇ ਮੋਟਰਾਂ ਮਾਟਰਾਂ ਹੀ ਲਾਉਣ ਜਾਂ ਕੁਛ ਕਰਨ, ਪਰ ਨਾ ਕਿਸੇ ਨੇ ਕੋਈ ਸਾਰ ਨਹੀਂ ਲਈ ਗਿਆ ਕਿ ਜੀ। ਕੋਈ ਵੀ ਨਹੀਂ ਸਰਕਾਰ ਦਾ ਨੁਮਾਇੰਦਾ ਇੱਥੇ ਆ ਕੇ ਖੜਾ ਵੀ ਭਾਈ ਅਸੀਂ ਇਹਦਾ ਹੱਲ ਕਰਦੇ ਜਾਂ ਕੁਛ ਵੀ ਕਰਦੇ।
ਤੇ ਬਈ ਕਿੰਨੇ ਕੇ ਘਰ ਪ੍ਰਭਾਵਿਤ ਹੋ ਗਏ ਆ ਪਾਣੀ ਦੇ ਨਾਲ? ਜਿਵੇਂ ਸਕੂਲ ਤਾਂ ਹੈਗੇ ਹੀ ਆ ਹਨਾ, ਡੇਰਾ ਵੀ ਹੈ, ਗੁਰੂ ਘਰ ਵੀ ਹੈ, ਕਿੰਨੇ ਘਰ ਇਹ ਤੋਂ ਪ੍ਰਭਾਵਿਤ ਹੋਏ?
ਬਾਈ ਜੀ ਅਗਲੇ ਪਾਸੇ ਆ ਵਿਚਾਰੇ ਗਰੀਬਾਂ ਦੇ ਘਰ ਹੈ, ਵਿਹੜਾ ਸਾਡੇ, ਤੇ ਅਗਲੇ ਪਾਸੇ ਜਾ ਕੇ ਤੁਸੀਂ ਵੇਖੋਗੇ ਸਾਰਿਆਂ ਦਾ ਬੁਰਾ ਹਾਲ ਹੈ। ਜੇ ਮੀਂਹ ਫੇਰ ਆਉਂਦਾ ਤਾਂ ਇਹ ਇੰਨਾ ਕੁ ਜਾਣੀ ਕਿ ਵੀ ਖਤਰਨਾਕ ਰੂਪ ਧਾਰਨਾ, ਤੁਸੀਂ ਦੇਖੋਗੇ ਵਿਚਾਰਿਆਂ ਦੇ ਘਰ ਡਿੱਗਣਗੇ ਤੇ ਬੁਰਾ ਹਾਲ ਹੋ ਜਾਣਾ, ਉਹ ਆਪਦੇ ਬੱਚੇ ਲੈ ਕੇ ਜਾਣਗੇ ਕਿੱਥੇ? ਸੋ ਇਸ ਲਈ ਇਹਦਾ ਹੱਲ ਕੋਈ ਨਾ ਕੋਈ ਕੀਤਾ ਜਾਵੇ, ਨਹੀਂ ਬੁਰਾ ਹਾਲ ਹੋ ਜਾਣਾ।
ਉਹ ਸਕੂਲ ਦੀ ਗੱਲ ਕਰ ਲਈਏ ਤਾਂ ਹਨਾ, ਗੇਟ ਤੱਕ ਪਾਣੀ ਆਇਆ ਪਿਆ ਹਨਾ, ਜਿਹੜੇ ਜਵਾਕ ਜੇ ਸੀ ਉਹ ਤੇ ਬਣਾਏ ਮੈਨੂੰ ਡੁੱਬੇ ਪਏ, ਉਹ ਵੀ ਡੁੱਬੇ ਪਏ ਆ।
ਜਮਾਂ ਜੀ ਜਮਾਂ ਬਿਲਕੁਲ ਡੁੱਬੇ ਪਏ ਆ। ਗਾਂਹ ਜਾ ਕੇ ਤੁਸੀਂ ਬਿਲਡਿੰਗ ਵੀ ਵੇਖੋਗੇ ਤੇ ਬਿਲਡਿੰਗ ਦਾ ਵੀ ਬੁਰਾ ਹਾਲ ਹੈ।
ਪਿਛਲੇ ਸਾਲ ਵੀ ਇਸ ਤਰ੍ਹਾਂ ਦੇ ਹਾਲਾਤ ਹੈਗੇ ਸੀਗੇ ਪਈ?
ਨਹੀਂ ਜੀ ਨਹੀਂ, ਪਹਿਲਾਂ ਜਿਹੜਾ ਸੀਗਾ ਵੀ ਪਹਿਲਾਂ ਜੋ ਛੱਪੜ ਵੱਡਾ ਸੀਗਾ ਕੁਛ ਚਿਰ ਉਹ ਘੱਟ ਜਾਂਦਾ ਸੀਗਾ ਤੇ ਗਾਂਹ ਮੋਟਰਾਂ ਪਾਣੀ ਚੱਕ ਕੇ ਸਾਰਾ ਕੁਝ ਗਾਂਹ ਲੰਘਾ ਦਿੰਦੀਆਂ ਸੀ। ਹੁਣ ਜਦੋਂ ਛੱਪੜ ਹੀ ਬੰਦ ਕਰਤਾ ਤੇ ਪਾਣੀ ਖੜੇ ਕਿੱਥੇ? ਮੈਂ ਪਰਸੋਂ ਸਟਾਫ ਜਿਹੜਾ ਆਇਆ ਕੱਲ, ਉਹ ਵਿਚਾਰੇ ਟਰਾਲੀਆਂ ਰਾਹੀਂ ਦੂਜੇ ਪਾਸੇ ਦੀ ਕੰਧਾਂ ਵੀ ਲੰਘਾਏ ਆ ਜਿਨ੍ਹਾਂ ਦੀ ਡਿਊਟੀ ਲੱਗੀ ਵੀ ਹੈ, ਕਿਉਂਕਿ ਉਹਨਾਂ ਨੇ ਤਾਂ ਆਉਣਾ ਹੀ ਹੈ ਜਦੋਂ ਉਹਨਾਂ ਦੀ ਡਿਊਟੀ ਹੈ। ਤੇ ਉਹ ਵਿਚਾਰੇ ਪੜਾਉਣ ਵੀ ਕਿੱਥੇ, ਕਿਉਂਕਿ ਜਦੋਂ ਜਗ੍ਹਾ ਹੀ ਨਹੀਂ ਬਚੀ ਜਿੱਥੇ ਸਕੂਲ ਆ ਉਹ ਤਾਂ ਸਾਰਾ ਭਰਿਆ ਪਿਆ ਜੀ।
ਤੇ ਕੋਈ ਅਫਸਰ ਨਹੀਂ ਆਇਆ ਬਈ? ਜਿਵੇਂ ਇਸ ਤਰ੍ਹਾਂ ਤੁਸੀਂ ਕਹਿੰਦੇ ਆ ਕਾਫੀ ਪਾਣੀ ਭਰਿਆ ਪਿਆ ਹਨਾ, ਕਾਫੀ ਏਰੀਆ ਪ੍ਰਭਾਵਿਤ ਹੋਇਆ, ਕੋਈ ਅਫਸਰ ਨਹੀਂ ਆਇਆ?
ਬਿਲਕੁਲ ਕਿਸੇ ਨੇ ਆ ਕੇ ਸਾਰ ਨਹੀਂ ਲਈ ਜੀ ਹਜੇ ਤੱਕ।
ਉਹਨੂੰ ਕਹ ਖੜ ਜਾਓ ਇੱਕ ਮਿੰਟ, ਖੜ ਜਾਓ, ਖੜ ਜਾਓ, ਖੜ ਜਾਓ।
ਕੋਈ ਵੀ ਆ ਕੇ ਦੱਸ ਦੇ ਵੀ ਇੱਥੇ ਕਿਸੇ ਆ ਕੇ ਅਸੀਂ ਖੜੇ ਆ ਤੇ ਅਸੀਂ ਦੇਣਦਾਰ ਹੋਵਾਂਗੇ। ਕਿਸੇ ਨੇ ਆ ਕੇ ਨਹੀਂ ਵੇਖਿਆ ਵੀ ਕੀ ਹੋਈ ਜਾਂਦਾ ਕੀ ਨਹੀਂ ਹੋਈ ਜਾਂਦਾ ਜੀ।
ਬਾਈ ਜੀ,
ਵੋਟਾਂ ਦਾ ਟਾਈਮ ਆ, ਲੀਡਰ ਵੀ ਪਹੁੰਚੇ ਜੇ ਭਿਉਣ ਆ ਜਾਂਦੇ ਹੁੰਦੇ ਆ, ਭਿਉਂ ਭਿਉਂ ਕਿ ਕਿਸੇ ਨੇ ਨਹੀਂ?
ਟਰੈਕਟਰ ਸਾਹਿਬ ਸੋਨਾਲੀਕਾ, ਓ ਸੋਨਾਲੀਕਾ ਤਾਂ ਦੇਖੋ ਮਾੜੇ।
ਕੋਈ ਗੱਲ ਨਹੀਂ ਜੀ, ਹੁਣ ਵੋਟਾਂ ਦਾ ਦੇਣਾ ਉਦੋਂ ਫਿਰ ਜਿਨ੍ਹਾਂ ਦੇ ਘੱਟ ਆਣਗੇ ਉਹ ਅਗਲੇ ਪੁੱਛਣਗੇ।
ਹੈਲੋ
ਕੰਮ ਤਾਂ ਸਰਕਾਰ ਦਾ ਹੁੰਦਾ, ਜਿਹਦੀ ਸਰਕਾਰ ਆ ਉਹ ਆ ਕੇ ਇਹਦੀ ਸਾਰ ਲਵੇ।
ਭਾਈ,
ਜਦੋਂ ਹੁਣ ਕੱਲ੍ਹ ਨੂੰ ਵੋਟਾਂ ਲੈਣ ਆਉਣਗੇ ਉਦੋਂ ਲੋਕ ਪੁੱਛਣਗੇ ਵੀ ਆਹ ਦੱਸੋ ਸਾਡਾ ਕੀ ਹੱਲ ਕੀਤਾ।
ਬਾਈ ਬਾਬਾ ਜੀ, ਫੋਨ ਹੈਗਾ ਤੁਹਾਡੇ ਕੋਲੇ? ਫੋਨ ਹੈਗਾ?
ਹੁਣ ਤਾਂ ਨਹੀਂ ਆਏ ਤੇ ਚਾਰਾਂ ਦਿਨ ਤਾਂ ਆਉਣਾ ਹੀ ਹੈ, ਫਿਰ ਫਿਰ ਉਦੋਂ ਪੁੱਛਾਂਗੇ ਨਾ ਵੀ ਕੀ ਵੀ ਹੁਣ ਦੱਸੋ ਵੀ ਕੀ ਹਾਲ ਚਾਲ ਆ ਤੁਹਾਡਾ।
ਆਉਣਾ ਹੀ ਆਉਣਾ। ਠੀਕ ਹੈ।
ਹਾਂਜੀ ਹਾਂਜੀ।